ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Harpal Kaur Tibbi. ਅੱਜ ਆਪਾਂ ਜੋ ਵੀ ਪੰਜਾਬ ਦੇ ਹਾਲਾਤ ਹੋ ਰਹੇ ਨੇ, ਲਹਿੰਦੇ ਤੇ ਚੜ੍ਹਦੇ ਪੰਜਾਬ ਦੇ, ਕਿਉਂਕਿ ਉੱਧਰੋਂ ਵੀ ਇੱਦਾਂ ਦੀਆਂ ਖਬਰਾਂ ਆ ਰਹੀਆਂ ਨੇ ਮੰਦਭਾਗੀਆਂ, ਇੱਧਰੋਂ ਵੀ, ਪਰ ਇੱਥੇ ਸਵਾਲ ਕਿਸੇ ਨੂੰ ਨਹੀਂ ਕਰ ਸਕਦੇ, ਕਿਉਂਕਿ ਪਰਮਾਤਮਾ ਦੇ ਰੰਗ ਨੇ ਇਹ। ਉਹ ਸਾਰੀ ਕਾਇਨਾਤ ਨੂੰ ਉਹਨੇ ਬਣਾਇਆ ਗਾ, ਉਹ ਉਹਨੇ ਵੇਖਣਾ ਗਾ ਕਿਵੇਂ ਕਿਸੇ ਨੂੰ ਰੱਖਣਾ ਗਾ। ਅਸੀਂ ਤਾਂ ਉਹਦੇ ਅੱਗੇ ਅਰਦਾਸ ਕਰ ਸਕਦੇ ਆਂਗੇ, ਮਾਲਕ ਭੁੱਲਣਹਾਰ ਆ, ਸਾਨੂੰ ਬਖਸ਼ ਲਾ। ਪਰ ਸਵਾਲ ਆ ਜਿਹੜਾ ਅਸੀਂ ਕਰ ਸਕਦੇ ਆਂਗੇ, ਜਿਹੜਾ ਘਰ ਦਾ ਇੱਕ ਮੁਖੀ ਬਣਾਇਆ ਹੋਵੇ ਅਸੀਂ ਨੇ, ਕਿਉਂਕਿ ਅਸੀਂ ਪਹਿਲੇ ਵੀ ਜ਼ਮਾਨਿਆਂ 'ਚ ਦੇਖਦੇ ਤੇ ਵੀ ਇੱਕ ਘਰ ਦਾ ਰਾਜਾ ਹੁੰਦਾ ਸੀ, ਰਾਜੇ ਲਵੇ ਸਾਰੇ ਗੁਹਾਰ ਲਾਉਂਦੇ ਤੇ ਜਾ ਕੇ ਵੀ ਰਾਜੇ ਨਾਲ ਸਾਡੇ ਨਾਲ ਹੋ ਰਿਹਾ ਗਾ, ਉਹ ਸਭ ਦੀਆਂ ਮਸਲੇ ਹੱਲ ਵੀ ਕਰਦੇ ਸੀ, ਦੇਖਦੇ ਆਂਗੇ ਅਸੀਂ। ਪਰ ਜਿਹੜੇ ਸਾਡੇ ਅੱਜ ਦੇ ਰਾਜੇ ਨੇ, ਉਹ ਸਾਡੀ ਕੋਈ ਸੁਣਵਾਈ ਨਹੀਂ ਕਰ ਰਹੇ ਹੈਗੇ। ਅੱਜ ਜੇ ਪੰਜਾਬ ਨਾਲ ਪੰਜਾਬ ਖੜ੍ਹਾ ਗਾ, ਸਾਡੇ ਨੌਜਵਾਨੀ ਪੀੜ੍ਹੀ, ਧੰਨਵਾਦ ਅਸੀਂ ਉਹਨਾਂ ਦਾ ਕਰਦੇ ਆਂਗੇ ਵੀ ਜਿਹੜੇ ਅੱਜ ਬਾਹਰ ਨਿਕਲ ਕੇ ਆਏ, ਆਪਦੇ ਪੰਜਾਬ ਨੂੰ ਸਾਂਭ ਰਹੇ ਨੇ। ਬਹੁਤ ਵਧੀਆ ਲੱਗਿਆ ਸਾਡੇ ਕਲਾਕਾਰ, ਸਾਡੇ ਐਨ ਆਰ ਆਈ ਭਾਈ। ਹੁਣ ਇੱਕ ਲਹਿੰਦਾ ਪੰਜਾਬ ਆਗਾ, ਕਿਉਂਕਿ ਉਹ ਸਾਡਾ ਭਾਈ ਆਗਾ। ਉੱਥੇ ਦੀ ਇੱਕ ਬੀਬੀ ਸੀ ਐਮ ਆਗੀ, ਉਹਨੇ ਕਿਸੇ ਤੋਂ ਕੁਛ ਨਹੀਂ ਮੰਗਿਆ। ਮੈਂ ਰੋਜ਼ ਉਹਨਾਂ ਨੂੰ ਵੇਖਦੀ ਆਂਗੀ, ਉਹ ਕਿਸੇ ਤੋਂ ਕੁਛ ਨਹੀਂ ਮੰਗ ਰਹੇ, ਉਹ ਸਿਰਫ ਇੱਕੋ ਗੱਲ ਕਹਿ ਰਹੇ ਨੇ, ਮੈਂ ਆਪਦੇ ਲੋਕਾਂ ਦੀ ਆਪ ਸੰਭਾਲ ਕਰੂੰਗੀ। ਇੱਥੇ ਸਵਾਲ ਆਗਾ ਸਰਕਾਰਾਂ ਨੂੰ, ਕੀ ਸਾਡੀਆਂ ਸਰਕਾਰਾਂ ਨਹੀਂ ਕਰ ਸਕਦੀਆਂ ਤੀਆਂ? ਸਾਡੀਆਂ ਸਰਕਾਰਾਂ ਖੜ੍ਹੇ ਹੋ ਕੇ ਐਨ ਆਰ ਆਈਆਂ ਤੋਂ ਕੁਛ ਮੰਗ ਰਹੀਆਂ ਨੇ ਵੀ ਅਸੀਂ ਐਨ ਆਰ ਆਈਆਂ ਤੋਂ ਕਹਿੰਦੇ ਹਾਂ ਜੀ ਇਹਨਾਂ ਦੀ ਬਾਂਹ ਫੜੀ ਜਾਵੇ, ਕੀ ਅਸੀਂ ਨਹੀਂ ਕਹਿ ਸਕਦੇ? ਉਹ ਸਾਡੇ ਧੀ ਪੁੱਤ ਨੇ, ਸਾਡੇ ਭੈਣ ਭਾਈ ਨੇ, ਸਾਡੇ ਵੱਡੇ ਬਜ਼ੁਰਗ ਗਏ ਹੋਏ ਨੇ ਉੱਥੇ, ਉਹਨਾਂ ਨੂੰ ਅਸੀਂ ਵੀ ਕਹਿ ਸਕਦੇ ਆਂਗੇ ਵੀ ਇਹੀ ਚੀਜ਼ ਦਾ ਸਵਾਲ ਆਗਾ, ਜਿਹੜਾ ਘਰ ਦਾ ਮੁਖੀ ਹੁੰਦਾ ਗਾ ਵੀ ਉਹ ਸਾਰਿਆਂ ਦੀ ਸੰਭਾਲ ਕਰਦਾ ਗਾ, ਪਰ ਇੱਥੇ ਨਹੀਂ, ਇੱਥੇ ਉਲਟ ਗਾ। ਇੱਥੇ ਸ ਪ੍ਰਜਾ ਤੋਂ ਉਹ ਚੀਜ਼ਾਂ ਮੰਗੀਆਂ ਜਾ ਰਹੀਆਂ ਨੇ, ਰਾਜੇ ਪ੍ਰਜਾ ਤੋਂ ਮੰਗ ਰਹੇ ਨੇ। ਇਹ ਅਫਸੋਸ ਦੀ ਗੱਲ ਆ ਗਈ, ਬਹੁਤ ਮੰਦਭਾਗੀ ਹੈ ਇਹ ਗੱਲ। ਅਸੀਂ ਲਾਹਨਤਾਂ ਪਾਉਂਦੇ ਹਾਂ ਇਹੋ ਜਿਹੀਆਂ ਸਰਕਾਰਾਂ ਨੂੰ ਵੀ ਜਿਹੜੀਆਂ ਕਿਸੇ ਦੇ ਕੰਮ ਨਾ ਆਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।